जी मैं पानीपत ब्याई हुई हूँ मैं पानीपत सादी हुई हुई है हम ही यहीं पे रहते हैं रेंट पे सी एम सी हॉस्पिटल काम करते हैं हम साढ़े पाँच बजे जाते हॉस्पिटल में काम करने मेरा घर वाला भी और मैं भी और ये मेरे भाई से जबरदस्ती दारू बिकवाता है जी ये बेइज्जती नहीं है तो इसके मारता है साले ना मैं ऐसा नहीं बेचता है और ये मेरे भाई सूरज से दारू बिकवाते मेरी मासी का लड़का है जी वो कौन बिकवाता है ये शीशा ये दारू नहीं बेचता ना जी तो इसके मारते इसके ये शीशा है मनु है और तोता और शीशे की जनानी है जी सोनू वो मारती है जी हमारे खींचती है, है और खतरा है हम इनसे बहुत परेशान है हमने अपना मकान भी बेचना लगा आज सवेरे सात बजे साढ़े सात बजे गुरुद्वारे में मत्था टेकने गया था वो सात बजे गुरुद्वारे में मत्था टेकने गया था रास्ते में आ रहा था आते बख्त उसके मुँह पे मारे और पेट पे लात गुस्से मारे आमनी थे पास में उसने ही बताया नाक में से और मुंह में से जी खून आ रहे थे उसके हमने किसी गली वाले ने बताया वो गली वाले इन कुवारी करने से वो गुवाई जाने से मुकर गए जी वो ज्यादा सारे देखे जने हैं हां उसने उसके चाचा के लड़के ने तो तेज के लड़के ने पहले बंदा मारा हुआ है नाड़ काटी हुई हाथ पैर काटे हुए उसने हां जी सिर आना रख के कितने बजे का टाइम था जी ये आप चला गया ये 7 बजे का टाइम था जी अच्छा तो पुलिस को इतला दी फिर पुलिस को जी हम सिविल में लेके गए सिविल वाले कह रहे भाई हमने मर गया जी कुछ नहीं है इसके अंदर ऐसे तो रात को भी कोई रेड हुई रात को जी रेट हुई थी ये जबरदस्ती तो दारू बिचकवाता है जी नहीं बेचता तो ये शीशा तो, तो ना दारू नहीं बेचता तो उसको फिर डरता है दो बोतल बेचता है जी तो फिर ना उसने उसकी कम्पलेट कैमरे में दे दी ਵੀਡੀਓ ਬਣਾ ਕੇ ਅਫਸਰ ਕੋ ਦੇਦੀ ਭਤੀਜੀ ਕੀ ਵੀ ਦੇਦੀ ਪਾਇਲ ਕੀ ਉਹ ਕਹਿ ਰਾ ਦੇਖ ਤੇਰਾ ਸਬੂਤ ਥਾਣੇ ਮੇ ਦੇ ਦੀਆ ਪੁਲਿਸ ਵਾਲਿਆਂ ਨੇ ਧਮਕਾਇਆ ਜੀ ਉਹ ਲੈ ਕੇ ਨਹੀਂ ਗਏ ਪਕੜ ਕੇ पर थी हाँ जी आई थी जी बड़ा अफसर आया था जी।, तो जी कुछ नहीं मिला कुछ नहीं मिला जी वो तो समझा के चला गया, गया। भाई बंद कर दो सुबह अच्छा तो लड़ाई किस चीज की सवेरे मेकने जा रहा था रात वाली खुंदक से उसको फिर मार कूट की सुबह हमको पता नहीं दारू बेचो नहीं अभी कुछ नहीं आई जी अभी कुछ नहीं आई ठीक है पोस्टमार्टम पे लेके गए जी हम इंसाफ चाहते हैं जी हम इंसाफ चाहते हैं इसका कोई नहीं है इसका छोटे छोटे बच्चे हमको बहुत बड़ा ਇਨਸਾਨ ਚਾਹੀਏ ਇਹ ਮਰਗੀ ਮਰੀਜ਼ ਹੈ ਇਹ ਮਰਗੀ ਤਾਂ ਬੱਚੇ ਗਲੀਆਂ ਵਿੱਚ ਫਿਰेंगे ਇਹਨ ਕੁਛ ਨਹੀਂ ਹੈ इनके पास सूरज ਅਰੇ ਕੀ ਗੱਲ ਕੀ ਹੋਈ ਹੈ ਇਹ ਜੀ 6 ਮਹੀਨੇ ਤੋਂ ਮੇਰੇ ਮੁੰਡੇ ਦੇ ਪਿੱਛੇ ਲੱਗਿਆ ਹੋਇਆ ਕਹਿੰਦਾ ਤੈਨੂੰ ਮਾਰੂੰਗਾ ਤੈਨੂੰ ਮਾਰੂੰਗਾ ਤੈਨੂੰ ਛੱਡਦਾ ਨਹੀਂ ਤੇਰੀ ਰੋਟੀ ਖਾਊਂਗਾ ਕਹਿੰਦਾ ਤੂੰ दारू ਵੇਚ ਮੈਨੂੰ ਅੱਧਾ ਹਿੱਸਾ ਦੇ ਇੱਕ ਸਾਲ ਮੈਂ ਦਿੱਤਾ ਹੈਗਾ ਇੱਕ ਸਾਲੇ ਨੇ ਪੋਤੇ ਨੇ ਬੰਨੂ ਨੇ ਸੀਸੇ ਨੇ ਉਹਦੀ ਬੋਟੀ ਨੇ ਪੈਸੇ ਗਿਣੇ ਨੇ ਬੱਡੇ ਤੇ ਬੈਠ ਕੇ ਫੁਕ 15 15 ਸੋ 5 5 6 6000 ਦਿੱਤਾ ਸੀ ਪਹਿਲਾ ਮੇਰਾ ਮੁੰਡਾ ਮਾਰਦਾ ਕਹਿੰਦਾ ਤੈਨੂੰ ਕੰਮ ਮੁਕ ਤੈਨੂੰ ਕੁਛ ਨਹੀਂ ਕੰਮ ਕਰਨ ਦਿੰਦਾ ਆਪ ਜੂਆ ਵੀ ਖਲਾਂਦਾ ਹੈ दारू ਵੀ ਵੇਚਦਾ ਹੈ ਸੱਟੇ ਵੀ ਲੁਆਉਂਦੇ ਨੇ ਹੈ ਤੇ ਗੰਗਾ ਵੀ ਵੇਚਦੇ ਨੇ ਗੰਗਾ ਵੀ ਦਸਾਉਂਦੇ ਨੂੰ ਕਰ ਤੇ ਪਾਵੰਦੇ ਕਰੇ ਇਹ ਸਾਰਾ ਕੰਮ ਕਰਦਾ ਕਹਿੰਦਾ ਤੈਨੂੰ ਨਹੀਂ ਕਰਨ ਦੇਣਾ ਪੁੱਸ ਵੀ ਅਸੀਂ ਗਲੀ 'ਚ ਖੜਦੇ ਆ ਜਨਾਂ ਦੀਆਂ ਵੀ ਜਫਾ ਪਾਉਂਦੀਆਂ ਨੇ ਤੇ ਬੰਦੇ ਵੀ ਸਾਨੂੰ ਮਾਰ ਨੂੰ ਕਰੇ ਤਿਆਰ ਆ ਜਾਂਦੇ ਨੇ ਫੜ ਦੇ ਇਹ ਪਹਿਲਾਂ ਵੀ ਬੰਦਾ ਮਾਰਿਆ ਹਣ ਹੁਣ ਮੇਰਾ ਮਾਰਦਾ ਤੇ ਅੱਜ ਰਾਤੀ ਅੱਜ ਕੀ ਅੱਜ ਰਾਤੀ ਕੁਛ ਨਹੀਂ ਹੁੰਦੀ ਰਾਤੀ ਇਹਨਾਂ ਨੂੰ ਪੁਲਸ ਪੀਤੀ ਇੱਕ ਕੁੜੀ ਦੀ ਵੀ ਵੀਡੀਓ ਕੰਦੇ दारू ਵੇਚਦਾ ਜਨਾਬ ਜੀ ਆਏ ਸਾਡੀ ਤਲਾਸ਼ੀ ਲੈ ਕੇ ਉੱਪਰੋਂ ਹੇਠੋਂ ਸਾਡੇ ਘਰੇ ਨਹੀਂ ਮਿਲਿਆ ਡਾਕਟਰ ਵੀ ਕੁਛ ਨਹੀਂ ਮਿਲਿਆ ਸਾਹਿਬ ਜੀ ਇਹ ਖੁੰਦਕ ਕੱਢੀ ਵੀ ਮਿਲੇ ਲਈ ਉਥੇ ਮੁੰਡੇ ਦੇ ਦੇਖਿਆ ਗਾ ਰੇਟ ਫਲਦੀ ਨਾਲ ਗੱਲ ਕਰਦਾ ਘਰੇ ਪੁਲਸਵਾੜ ਕੇ ਪੁਲਸਾਰੇ ਛੱਡ ਕੇ ਇਹ ਖੁੰਦਕ ਹੋ ਗਈ ਉਹਨ ਤਾਂ ਤੜਕੀ ਇਹਨੇ 7 ਵਜੇ ਗਲੀ ਚ ਫੜ ਲਿਆ ਐਕਟਿਵ ਆਪੀ ਦੀ ਚਾਬੀ ਵੀ ਵਿੱਚ ਛੱਡ ਗਿਆ ਸਵੇਰੇ ਗਾਇਤੀ ਗੁਰਦੁਆਰੇ ਮਥਾ ਦੇਕਣ ਹਾਂਜੀ ਮਥਾ ਦੇਕਣ ਜਾਂਦੀ ਇਹਨੇ ਨੱਕਾ ਵਿੱਚ ਦੀ ਖੂਨ ਮੂੰਹ ਵਿੱਚ ਦੀ ਬਸ ਕਰ ਆਇਆ ਮੰਮੀ ਕਦਾਂ ਮੇਰਾ ਸੀਸੇ ਨੇ ਮਾਰਿਆ ਆਕੇ ਵੱਧਦੇ ਪੈ ਗਿਆ ਇਨੀ ਗੱਲ ਕਹੀ ਆ ਕਿ ਮੰਮੀ ਸ਼ੀਸ਼ੇ ਨਾ ਮਾਰੇ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਹਮ ਆ ਕਈ ਜਣੇ ਨੇ ਜੀ ਹੁਣ ਮੇਰੇ ਤੋਂ ਸੁਧ ਭੁੱਲੀ ਹੋਈ ਆ ਆ ਕਈ ਜਣਾਂ ਦੇ ਬੰਦੇ ਨੋ ਲਿਖਾ ਦੇ ਕੋਈ ਸੀਸੀਟੀਵੀ ਆਈ ਹੈ ਜਦੋਂ ਹੰਲਾ ਹੋਇਆਗਾ ਕੁਝ ਨਹੀਂ ਆ ਜੀ ਸਾਰੇ ਲੋਕ ਇਨਾਂ ਤੋਂ ਡਰਦੇ ਨੇ ਗੁੰਡੇ ਨੇ ਇਹਨਾਂ ਦੀ ਕੋਈ ਗਵਾਹੀ ਨਹੀਂ ਹੁੰਦਾ ਗੁੰਡੇ ਕਿਹੜੇ ਮੱਲੇ ਦੀ ਗੱਲ ਆ ਕਿਹੜਾ ਮੱਲੇ ਚ ਹੈਗਾ ਆ ਉਰੇ ਸਾਹਮਣੇ ਕਿਹੜਾ ਮੱਲਾ ਇਹ ਪਲੇਮਨਗਰ ਜੀ ਟੀਲ ਗੰਜ ਨੋ ਕੁੱਛਾ ਇਹ ਨੰਬਰ 9 ਹੁਣ ਪੁਲਿਸ ਨੂੰ ਕੋਈ ਤੁਸੀਂ ਦੱਸਿਆ ਵੀ ਤੂੰ ਦੱਸਿਆ ਪੁਲਿਸ ਨੂੰ ਸਾਰਾ ਕੁਝ ਕਾਰਵਾਈ ਕਰਵਾਤੀ ਮੈਂ ਨੰਬਰ ਕਿ ਲਿਖੀਂ ਉਮਰ 28 ਸਾਲ 28 ਸਾਲ ਦੀ ਹੈ ਜੀ ਆ ਬੱਚਾ ਛੋਟਾ ਜੀ ਕੀ ਕਾਰਵਾਈ ਕੀ ਚੰਨੀ ਮੈਰਿਡ ਸੀ ਕਾਰਵਾਈ ਕਰਨਾ ਚਾਹੀਦੀ ਹੈ ਜੀ ਮੈਂ ਇਹਨਾਂ ਨੇ ਮੇਰਾ ਪਹਿਲਾ ਵੱਡਾ ਮੁੰਡਾ ਮਾਰਤਾ ਫਿਰ ਮੇਰਾ ਆਦਮੀ ਮਾਰਤਾ ਮੈਂ ਕਾਰਵਾਈ ਕਰੂੰਗੀ ਅੱਛਾ ਮੈਂ ਕੱਲੀ ਰਹਿ ਗਈ ਜੀ ਮੇਰੇ ਭੈਣ ਦੇ ਮੁੰਡੇ ਨੂੰ ਮੈਨੂੰ ਵੀ ਬੜਾ ਖਤਰਾ ਹੈ ਇਹ ਸਾਨੂੰ ਵੀ ਮਾਰਨਗੇ ਜਿਹੜੇ ਮੁੰਡੇ ਦੀ ਡੈੱਟ ਹੋਈ ਹੈ ਹਾਂਜੀ ਉਮਰ ਕਿੰਨੀ ਸੀ ਮੈਰਿਡ ਆ ਬਤਾ ਦੇ ਫਿਰ 28 ਸਾਲ ਦੀ ਹੈ ਜੀ

ਇਹ 6 ਮਿੰਟ ਹੋ ਗਏ ਸਾਡੇ ਪਿੱਛੇ ਲੱਗੇ ਨੂੰ ਹੱਥਾ ਪਾਈ ਵੀ ਕਰੀ ਲੜਾਈ ਵੀ ਕਰੀ ਤੜਕੀ ਗਾਲਾਂ ਦਿੰਦਾ ਸੀ ਮੈਨੂੰ ਕਹਿੰਦਾ ਦੀਵਾਲੀ ਨੂੰ ਕਹਿੰਦਾ ਭੈਣ ਚੋਦੀ ਇਤਨੀ ਭੋਸੜੀ ਦੀ ਤੇਰੇ ਮੂੰਹ ਤੇ ਮਾਰੂੰਗਾ ਪੂਰੇ ਨਾਮ ਦਾ ਇੱਕ ਲੜਕਾ ਇੱਥੇ ਪ੍ਰੇਮਨਗਰ ਰਹਿ ਰਿਹਾ ਸੀਗਾ ਜੋ ਸਵੇਰੇ ਮੱਥਾ ਟੇਕਣ ਗਿਆ ਸੀ ਗੁਰਦੁਆਰਾ ਸਾਹਿਬ ਤੇ ਉਹਦਾ ਕਿਸ ਗਵਾਂਡੀਆਂ ਨਾਲ ਕਿਸੇ ਨਾਲ ਕੋਈ ਝਗੜਾ ਹੋਇਆ ਉਸ ਕਰ ਇਹ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਸਰ ਦੱਸਿਆ ਜਾ ਰਿਹਾ ਹੈ ਕਿ ਮੱਲੇ ਵਿੱਚ ਰਾਤ ਨੂੰ ਰੇਡ ਵੀ ਕੀਤੀ ਗਈ ਹੈ ਉਹ ਚੀਜ਼ ਵੈਰੀਫਾਈ ਕਰ ਰਹੇ ਹਾਂ ਹਲੇ ਕੀ ਕਿਸ ਚੀਜ਼ ਦੀ ਇਨਫੋਰਮੇਸ਼ਨ ਸੀ ਹਲੇ ਹਲੇ ਅਸੀਂ ਨੂੰ ਵੈਰੀਫਾਈ ਕਰ ਰਹੇ ਹਾਂ ਜੀ ਕੀ ਗੱਲ ਇਨਾਂ ਨੇ ਕਹਿਣ ਦਾ ਮਤਾਬਕ ਹੈ ਕਿ ਇਹਨਾਂ ਦੀ ਪ੍ਰਾਣੀ ਰੰਜੀਸ਼ ਸਾਹਿਬ ਪਰਿਵਾਰ ਦੇ ਰਿਸ਼ਤੇਦਾਰ ਹੀ ਹੈਗੇ ਨੇ ਦੋਨੇ ਇਹ ਜਿਹੜੇ ਦੋਨੇ ਪਰਿਵਾਰ ਨਾਲ ਲੇਕਿਨ ਪਰਿਵਾਰ ਦਾ ਕਹਿੰਦਾ ਕੋਈ ਜਿਹਦਾ ਦਾਰੂ ਦੂਰੂ ਵੇਚਦੇ ਆ ਉਹ ਚੀਜ਼ ਚੈੱਕ ਕਰ ਰਹੇ ਆ ਜਿਹੜੇ ਕੋਈ ਇਸ ਗੱਲ ਨੂੰ ਲੈ ਕੇ ਹਿੱਸਾਵਾਜੀ ਦੀ ਰੰਜੀਸ਼ ਭਾਜੀ ਸੀ ਇਸ ਤਰ੍ਹਾਂ ਦੀ ਤਾਂ ਕੋਈ ਹੈ ਨਹੀਂ ਉਹੀ ਸਾਰੇ ਐਂਗਲ ਦੇਖ ਰਹੇ ਆ ਜਿਹੜੇ ਸਰ ਹੁਣ ਤੱਕ ਜਿਹੜੀ ਤੁਹਾਡੀ ਜਾਂਚ ਪੜਤਾਲ ਤੋਂ ਕੀ ਸਮਝ ਆ ਰਹੀ ਹੈ ਹਾਲੇ ਤਾਂ ਜਸਟ 5 ਮਿੰਟ ਹੋਇਆ ਅਗੇ ਕਾਰੀ ਦੇਖਿਆ ਬਾਕੀ ਮੌਕਾ ਦੇਖ ਰਹੇ ਆ ਨਹੀਂ ਹੱਸਾ ਨੇ ਕੋਈ ਚੀਜ਼ ਨਹੀਂ ਮਿਲੀ ਜਿਹੜੇ